ਹਾਰਟ ਦੀ ਪ੍ਰੋਬਲਮ ਆਈ ਜਦੋਂ ਟੈਸਟ ਕਰਾਇਆ ਸੀ ਤੇ ਸਾਨੂੰ ਗੁਰਦਾਸਪੁਰ ਵਾਲਿਆਂ ਤੇ ਜਵਾਬ ਦੇ ਦਿੱਤਾ ਵੀ ਅੰਮ੍ਰਿਤਸਰ ਜਾਓ।
ਮੇਰੇ ਹਸਬੰਡ ਦੀ ਵੀ ਡੈਥ ਹੋ ਚੁੱਕੀ ਹੈ ਸਰ, ਮੇਰੇ ਸਸੁਰ ਜੀ ਵੀ ਪੂਰੇ ਹੋ ਚੁੱਕੇ ਹੈ। ਮੇਰੀ ਬੇਟੀ ਦੀ ਸ਼ਾਦੀ ਕਰਨੀ ਸੀ ਮੈਂ, ਮੈਨੂੰ ਪਤਾ ਸਰ ਮੈਂ ਕਿੱਦਾਂ ਆਪਣਾ ਮਤਲਬ ਉਹ ਕੀਤਾ ਹੈਗਾ।
ਤੇ ਸਾਨੂੰ ਫਿਰ ਰੰਧਾਵਾ ਹਸਪੀਟਲ 'ਚ ਵੇਖ ਕੇ ਰਿਪੋਰਟਾਂ ਰਿਪਾਰਟਾਂ ਚੱਕ ਟੈਸਟ ਕਰਕੇ ਦਾਖਲ ਕਰ ਲਿਆ।
ਫਾਈਨੈਂਸ ਤੇ ਪੈਸਾ ਚੱਕਣਾ, ਰਿਸ਼ਤੇਦਾਰਾਂ ਮੂਹਰੇ ਹੱਥ ਜੋੜਨੇ ਪੈਂਦੇ ਸੀ ਕਿ ਰਿਸ਼ਤੇਦਾਰ ਵੀ ਇਸ ਲਈ ਮਦਦ ਨਹੀਂ ਕਰਦੇ ਸੀ ਕਿ ਅੱਜ ਇਹਨਾਂ ਦਾ ਹਾਲਾਤ ਇਦਾਂ, ਪਤਾ ਨਹੀਂ ਕੱਲ ਨੂੰ ਮੋੜਨਗੇ ਜਾਂ ਨਹੀਂ ਮੋੜਨਗੇ।
ਇਹ ਸਰਕਾਰ ਦਾ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਵੀ ਜਿਹਨਾਂ ਮੈਨੂੰ ਜਾਂਦੇ ਜਾਂਦੇ ਬਚਾ ਲਿਆ।
ਕਿਵੇਂ ਦੇਖਦੇ ਹੋ, ਇਹ ਕੰਮ ਵਧੀਆ ਕੀਤਾ ਸਰਕਾਰ ਨੇ?
ਵਧੀਆ, ਸਰਕਾਰ ਤੋਂ ਬਹੁਤ ਖੁਸ਼ ਹਾਂ ਅਸੀਂ, ਬਹੁਤ ਵਧੀਆ ਕੀਤਾ ਜੀ, ਬਹੁਤ ਵਧੀਆ।
ਚਿੰਤਾ ਦੇ ਵਿੱਚ ਹੀ ਕਿ ਇੰਨਾ ਤਗੜਾ ਇਲਾਜ ਜਿਹੜਾ ਸਾਨੂੰ ਡਾਕਟਰਾਂ ਨੇ ਦੱਸ ਦਿੱਤਾ 2.5 ਤੋਂ 3 ਲੱਖ ਦਾ, ਕਿ ਕਿੱਦਾਂ ਹੀ ਕਰਵਾ ਸਕਦੇ ਹਾਂ ਜੀ।
ਜੇ ਕਿ ਮੰਨਿਆ ਅਸੀਂ ਪੈਸੇ ਵੀ ਇਕੱਠੇ ਕਰਦੇ ਤੇ ਜਿੱਥੋਂ ਤੱਕ ਅਸੀਂ ਪੈਸੇ ਇਕੱਠੇ ਕਰਨੇ ਸੀ, ਉਦੋਂ ਤੱਕ ਹੀ ਜਾਨ ਵੀ ਜਾ ਸਕਦੀ ਸੀ।
ਇਹ ਕਾਰਡ ਆ ਦੇਖ ਲਓ ਜੀ, ਇਹਦੇ ਨਾਲ ਦਾ ਕਾਰਡ ਜ਼ਰੂਰ ਬਣਾਓ ਤੇ ਇਹ ਕਿ ਇਹਦਾ ਪੂਰਾ ਪੂਰਾ ਤੁਹਾਨੂੰ ਲਾਭ ਮਿਲੇਗਾ ਜੀ।
ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। 10 ਲੱਖ ਰੁਪਏ ਦਾ healt card, ਬਸ health card, that's it. ਕੋਈ ਹੋਰ ਫਾਰਮੈਲਿਟੀ ਨਹੀਂ, ਕੋਈ ਫਾਰਮ ਨਹੀਂ ਭਰਨਾ, ਕੋਈ ਕੁਝ ਨਹੀਂ ਕਰਨਾ।